ਟੂਰ ਦੀ ਸ਼ੁਰੂਆਤ ਸਭ ਤੋਂ ਪਹਿਲਾਂ ਗੁਰਦੁਆਰਾ ਪਾਕਾ ਸਾਹਿਬ ਪਾਤਸ਼ਾਹੀ 10ਵੀਂ ਪਿੰਡ ਮਧੇਕੇ ਤੋਂ ਮੱਥਾ ਟੇਕ ਕੇ ਕੀਤੀ। ਉੱਥੇ ਹੋ ਰਿਹਾ ਸੀ ਬਹੁਤ ਵਧੀਆ ਕੀਰਤਨ, ਗ੍ਰੰਥੀ ਸਿੰਘ ਕਰ ਰਹੇ ਸੀਗੇ ਕੀਰਤਨ ਤੇ ਬੜੇ ਆਨੰਦ ਨਾਲ ਬਹਿ ਕੇ ਸ਼ਾਂਤਮਈ ਢੰਗ ਨਾਲ ਸੁਣਿਆ ਤੇ ਉਸ ਤੋਂ ਬਾਅਦ ਟੂਰ ਦੀ ਕੀਤੀ ਸ਼ੁਰੂਆਤ।
ਜਾ ਕੇ ਅਸੀਂ ਗੁਰਦੁਆਰਾ ਟਾਹਲੀ ਸਾਹਿਬ ਵਿੱਚ ਮੱਥਾ ਟੇਕਾਂਗੇ ਤੇ ਉੱਥੇ ਅਸੀਂ ਲੰਗਰ ਪਾਣੀ ਛਕਾਂਗੇ। ਕਿ ਤੁਹਾਨੂੰ ਜਿੱਦਾਂ ਪਤਾ ਹੀ ਆ ਵੀ ਸਾਡਾ ਟੂਰ ਆ ਸਾਈਕਲ ਰਾਈਡ ਤੇ, ਤੇ ਵਿਦਆਊਟ ਮਨੀ ਤੇ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਛਕਾਂਗੇ। ਉਸ ਤੋਂ ਬਾਅਦ ਅਸੀਂ ਅੱਗੇ ਜਾਵਾਂਗੇ ਮਾਛੀਵਾੜਾ ਗੁਰਦੁਆਰਾ ਸਾਹਿਬ ਵਿੱਚ ਤੇ ਉੱਥੇ ਅਸੀਂ ਜਾ ਕੇ ਰਾਤ ਦਾ ਸਾਡਾ ਸਟੇ ਆ। ਤੇ ਇਹਦੇ ਵਿੱਚ ਵਿੱਚ ਜੋ ਜੋ ਵੀ ਐਕਟੀਵਿਟੀਆਂ ਹੋਣਗੀਆਂ ਜਾਂ ਰਸਤੇ ਦੇ ਵਿੱਚ ਜਿੱਦਾਂ ਵੀ ਅਸੀਂ ਕੋਈ ਫਨ ਕਰਾਂਗੇ ਜਾਂ ਅੱਛੀ ਵਧੀਆ ਲੋਕੇਸ਼ਨ ਆਉਂਦੀ ਆ ਤਾਂ ਉਹ ਅਸੀਂ ਵੀਡੀਓ ਦੇ ਵਿੱਚ ਅੱਗੇ ਪਾਵਾਂਗੇ। ਹਾਂਜੀ, ਕਿੱਦਾਂ ਜੀ, ਠੀਕ ਹੋ ਸਾਰੇ? ਅਸੀਂ ਪਹੁੰਚਣ ਵਾਲੇ ਹਾਂ ਫਾਈਨਲੀ ਗੁਰਦੁਆਰਾ ਰਾੜਾ ਸਾਹਿਬ ਤੇ ਅਸੀਂ ਜਾ ਰਹੇ ਸੀ ਨਹਿਰ ਦੇ ਕੰਢੇ ਕੰਢੇ। ਵਿਊ ਬਹੁਤ ਸੋਹਣਾ ਸੀ ਬਿਲਕੁਲ, ਰੋਡ ਵੀ ਬਿਲਕੁਲ ਚਕਾਚੱਕ, ਬਹੁਤ ਸੋਹਣਾ ਰੋਡ ਸੀਗਾ ਤੇ ਬਹੁਤ ਸੋਹਣਾ ਫੀਲ ਆ ਰਿਹਾ ਸੀਗਾ ਇੱਥੇ। ਮਿਲਦੇ ਹਾਂ ਗੁਰਦੁਆਰਾ ਰਾੜਾ ਸਾਹਿਬ। ਸੋਚ ਰਹੇ ਹਾਂ ਵੀ ਇੱਥੇ ਸਟੇ ਕਰਿਆ ਜਾਵੇ ਤੇ ਕਾਫੀ ਥੱਕ ਚੁੱਕੇ ਸੀਗੇ ਤੇ ਅੱਜ ਥੋੜ੍ਹੀ ਜਿਹੀ ਸਾਈਕਲ ਨੂੰ ਪ੍ਰੋਬਲਮ ਆਉਣ ਕਾਰਨ ਸਾਨੂੰ ਰਸਤੇ ਦੋ ਤਿੰਨ ਵਾਰ ਸਟੇ ਕਰਨਾ ਪਿਆ ਤੇ ਉਸ ਕਰਕੇ ਅਸੀਂ ਲੇਟ ਹੋ ਗਏ। ਫਿਰ ਤਾਂ ਕਰਕੇ ਸੋਚ ਰਹੇ ਹਾਂ ਵੀ ਮਾਛੀਵਾੜਾ ਕੱਲ੍ਹ ਜਾਵਾਂਗੇ ਤੇ ਹੁਣ ਅਸੀਂ ਸ਼ਾਇਦ ਰਾੜਾ ਸਾਹਿਬ ਰੁਕੀਏ, ਪਰ ਹਜੇ ਵੀ ਫਾਈਨਲ ਨਹੀਂ। ਉਸ ਤੋਂ ਬਾਅਦ ਮਿਲਦੇ ਹਾਂ ਅੱਗੇ ਜਾ ਕੇ ਕੀ ਬਣਦਾ।
ਜੀ ਗੁੱਡ ਮਾਰਨਿੰਗ ਗਾਇਜ਼, ਕਿਵੇਂ ਹੋ? ਠੀਕ ਹੋ ਸਾਰੇ? ਯਾਰ ਕੱਲ੍ਹ ਪਹਿਲਾ ਦਿਨ ਕਰਕੇ ਸਾਨੂੰ ਪਤਾ ਹੀ ਨਹੀਂ ਲੱਗਿਆ, ਥੱਕੇ ਇੰਨੇ ਸੀਗੇ ਤੇ ਅਸੀਂ ਰੁਕੇ ਸੀ ਗੁਰਦੁਆਰਾ ਰਾੜਾ ਸਾਹਿਬ ਦੇ ਵਿੱਚ, ਰੂਮ ਲਿਆ ਸੀ। ਇੱਥੇ ਰੂਮ ਲਿਆ ਤੇ ਜਦੋਂ ਅਸੀਂ ਰੂਮ ਦੇ ਵਿੱਚ ਆ ਕੇ ਸੌਂ ਗਏ, ਸਾਨੂੰ ਪਤਾ ਹੀ ਨਹੀਂ ਲੱਗਿਆ ਕਿ ਸੁਬਾਹ ਦੇ 7 ਕਦੋਂ ਵੱਜ ਗਏ। ਨਿਕਲਣਾ ਅਰਲੀ ਮਾਰਨਿੰਗ ਸੀ ਤੇ ਹੁਣ ਥੋੜ੍ਹਾ ਜਿਹਾ ਹੋ ਤਾਂ ਲੇਟ ਗਏ ਆ, ਪਰ ਅੱਜ ਥੋੜ੍ਹੀ ਜਿਹੀ ਸਪੀਡ ਜ਼ਿਆਦਾ ਰੱਖਾਂਗੇ ਕਿਉਂਕਿ ਸਾਡਾ ਅਗਲਾ ਟਾਸਕ ਆ ਵੀ ਅਸੀਂ ਗੁਰਦੁਆਰਾ ਅਨੰਦਪੁਰ ਸਾਹਿਬ ਵਿਖੇ ਜਾ ਕੇ ਰੁਕਣਾ। ਤੇ ਮਿਲਦੇ ਹਾਂ। ਸਮਾਨ ਆ ਪੂਰਾ ਖਿਲਰਿਆ ਪਿਆ ਰੂਮ ਦੇ ਵਿੱਚ, ਇਹਨੂੰ ਹੁਣ ਸਾਈਕਲ ਤੇ ਜਾ ਕੇ ਹਜੇ ਫੇਰ ਲੋਡ ਕਰਨਾ। ਪਹਿਲਾਂ ਕੱਲ੍ਹ ਵੀ ਬਾਬਾ ਜੀ ਕਹਿੰਦੇ ਵੀ ਇਕੱਲਾ ਸਾਈਕਲ ਨਹੀਂ ਅੰਦਰ ਲਿਜਾ ਸਕਦੇ, ਆਪਣਾ ਸਮਾਨ ਸਮਾਨ ਲੈ ਜਾਓ। ਤੇ ਫਿਰ ਅਸੀਂ ਇਹ ਸਮਾਨ ਉੱਪਰ ਲੈ ਆਏ, ਸਾਡਾ ਉੱਪਰ ਸੀਗਾ ਤੀਸਰੀ ਮੰਜ਼ਿਲ ਦੇ ਵਿੱਚ ਰੂਮ ਵੀ। ਤੇ ਬਹੁਤ ਮੁਸ਼ਕਲ ਆਈ, ਇੱਕ ਥੱਕੇ ਹੋਏ ਸੀਗੇ ਇਹ ਚੀਜ਼ ਕਰਕੇ। ਤੇ ਹੁਣ ਸਾਨੂੰ ਫੇਰ ਇਹਨੂੰ ਲੋਡ ਕਰਨ ਦੇ ਵਿੱਚ ਘੱਟੋ ਘੱਟ 1 ਘੰਟਾ ਲੱਗ ਜਾਣਾ। ਬਸ ਨਿਕਲਦੇ ਹਾਂ ਤੇ ਅੱਗੇ ਦੀ ਅਪਡੇਟ ਤੁਹਾਨੂੰ ਫੇਰ ਦਿੰਦੇ ਹਾਂ।
ਹਾਂਜੀ, ਹੁਣ ਅਸੀਂ ਲਏ ਆ ਨਹਾ ਤੇ ਨਹਾ ਕੇ ਹੁਣ ਚੱਲੇ ਮੱਥਾ ਟੇਕਣ। ਮੱਥਾ ਟੇਕ ਕੇ ਅਸੀਂ ਛਕਾਂਗੇ ਲੰਗਰ ਪਾਣੀ। ਲੰਗਰ ਪਾਣੀ ਛਕਣ ਤੋਂ ਬਾਅਦ ਰੂਮ ਦਾ ਚੈੱਕ ਆਊਟ ਕਰਕੇ ਹੁਣ ਅਸੀਂ ਫਿਰ ਨਿਕਲਾਂਗੇ ਅਨੰਦਪੁਰ ਸਾਹਿਬ ਦੇ ਲਈ। ਰੂਮ ਤੋਂ ਬਾਹਰ ਨਿਕਲੇ ਸੀ ਤੇ ਬਾਹਰ ਨਿਕਲਦੇ ਸਾਰ ਮੇਨ ਗੁਰਦੁਆਰਾ ਸਾਹਿਬ ਤੇ ਇਹ ਅਸੀਂ ਉੱਪਰ ਸੀਗੇ ਤੇ ਖੜੇ ਆ ਮੋਹਿਤ ਬਾਈ। ਹੁਣ ਚੱਲੇ ਅਸੀਂ ਨੀਚੇ ਲੰਗਰ ਛਕਣ ਵਾਸਤੇ ਤੇ ਲੰਗਰ ਹਾਲ ਆ ਗੁਰਦੁਆਰਾ ਸਾਹਿਬ ਦੇ ਪਿੱਛੇ ਆ। ਤੇ ਜਿਵੇਂ ਜਿਵੇਂ ਕੋਈ ਅਪਡੇਟਸ ਹੋਣਗੀਆਂ, ਅਸੀਂ ਨਾਲ ਦੀ ਨਾਲ ਤੁਹਾਨੂੰ ਦਿੰਦੇ ਰਵਾਂਗੇ। ਤੇ ਲੰਗਰ ਛਕਦੇ ਆ ਤੇ ਦਿਖਾਉਂਦੇ ਆ ਤੁਹਾਨੂੰ ਅੱਗੇ। ਆਹ ਦੇਖੋ ਜੀ, ਲੰਗਰ ਹਾਲ ਵੱਲ ਜਾ ਰਹੇ ਆ। ਮੋਹਿਤ ਬਾਈ ਭੁੱਖ ਲੱਗੀ ਪਈ ਹੈ ਕਹਿੰਦਾ, ਬਹੁਤ ਕਾਹਲੀ ਆ ਬਾਈ ਨੂੰ ਜਾਣ ਦੀ। ਤੇ ਦੇਖੋ, ਬਹੁਤ ਸੋਹਣਾ ਬਣਾਇਆ ਹੋਇਆ ਦਰਬਾਰ ਸਾਹਿਬ ਆ ਗਿਆ ਜੀ। ਇਹ ਆ ਗਿਆ ਜੀ ਲੰਗਰ ਹਾਲ, ਬਹੁਤ ਸੋਹਣਾ ਜੀ ਲੰਗਰ ਹਾਲ। ਇੱਥੋਂ ਤੋਂ ਲੈ ਕੇ ਇੱਥੋਂ ਤੱਕ ਆ, ਬਹੁਤ ਵੱਡਾ ਜੀ। ਤੇ ਇੱਥੇ 24 ਘੰਟੇ ਲੰਗਰ ਚੱਲਦਾ ਰਹਿੰਦਾ ਜੀ। ਕੱਲ੍ਹ ਬਾਬਾ ਜੀ ਨਾਲ ਗੱਲ ਹੋਈ ਸੀ, 24 ਘੰਟੇ ਲੰਗਰ ਚੱਲਦਾ ਜੀ ਇੱਥੇ। ਦੁੱਧ, ਚਾਹ, ਕੌਫੀ, ਰੋਟੀ, ਪ੍ਰਸ਼ਾਦਾ ਪਾਣੀ ਤਾਂ ਚੱਲਦਾ ਹੀ ਰਹਿੰਦਾ ਹੈਗਾ। ਦੁੱਧ, ਚਾਹ, ਕੌਫੀ ਵੀ 24 ਘੰਟੇ ਚੱਲਦਾ ਜੀ। ਅੰਦਰ ਜਾਂਦੇ ਆ, ਮਿਲਦੇ ਹਾਂ। ਅਸੀਂ ਇੱਥੇ ਦੀ ਐਂਟਰੀ ਕਰਨ ਲੱਗੇ ਹਾਂ। ਐਂਟਰੀ ਤੇ ਤੁਹਾਨੂੰ ਥਾਲ, ਚਮਚ, ਗਲਾਸ ਸਾਰਾ ਕੁਝ ਮਿਲੂਗਾ। ਅਸੀਂ ਜਿੱਦਾਂ ਲੱਸੀ ਆ ਗਈ ਹੈ ਜੀ। ਜੀ ਦੋਸਤੋ, ਕਿੱਦਾਂ? ਹੁਣ ਅਸੀਂ ਆ ਗਏ ਸੀ ਗੁਰਦੁਆਰਾ ਸਾਹਿਬ ਤੋਂ ਬਾਹਰ। ਤੁਰਨ ਦੀ ਬਿਲਕੁਲ ਤਿਆਰੀ ਸੀ ਤੇ ਤਿਆਰੀ ਤੋਂ ਪਹਿਲਾਂ ਇੱਕ ਜਿਹੜਾ ਮੇਨ ਪਾਰਟ ਆ ਸਾਡੇ ਟੂਰ ਦਾ, ਉਹ ਹੈਗਾ ਸਾਈਕਲ। ਤੇ ਸਾਈਕਲ ਲੱਗਿਆ ਵਾ ਇੱਥੇ ਪਾਰਕਿੰਗ ਦੇ ਵਿੱਚ, ਠੀਕ ਹੈ ਜੀ। ਇਹ ਸਾਡਾ ਪਿਆ ਸਮਾਨ, ਜਿਹੜਾ ਕਿ ਰਾਤ ਅਸੀਂ ਲਾਹਿਆ ਸੀ ਰੂਮ ਚੋਂ ਜਾਣ ਵਾਸਤੇ ਸਾਈਕਲ ਤੋਂ, ਤੇ ਹੁਣ ਅਸੀਂ ਇਹਨੂੰ ਫੇਰ ਲੱਦਣਾ। ਇਹਨੂੰ ਲੱਦ ਕੇ ਫਿਰ ਅਸੀਂ ਅੱਗੇ ਅਨੰਦਪੁਰ ਸਾਹਿਬ ਵੱਲ ਵਧਾਂਗੇ ਤੇ ਫਿਰ ਜੋ ਵੀ ਅਪਡੇਟ ਹੋਊਗੀ ਜਾਂ ਰਸਤੇ ਵਿੱਚ ਕਿਤੇ ਰੁਕਾਂਗੇ, ਉਹ ਤੁਹਾਨੂੰ ਅਸੀਂ ਮਿਲਦੇ ਰਵਾਂਗੇ। ਮਿਲਦੇ ਹਾਂ ਅੱਗੇ ਵੀਡੀਓ 'ਚ। ਰਾੜਾ ਸਾਹਿਬ ਤੋਂ ਅਸੀਂ ਤੁਰ ਪਏ ਸੀਗੇ ਤੇ ਇਹ ਇੱਕ ਜਿਹੜਾ ਵੱਡਾ ਰੋਡ ਆ, ਉਹ ਤਾਂ ਦੂਜੀ ਸਾਈਡ ਲੰਘ ਗਿਆ। ਇਹ ਲਿੰਕ ਰੋਡ ਟਾਈਪ ਆ ਕੋਈ ਰੋਡ, ਜਿਹੜਾ ਨਹਿਰ ਦੇ ਨਾਲ ਨਾਲ ਜਾਂਦਾ। ਤੇ ਇਹ ਰਸਤਾ ਯਾਨੀ ਕਿ ਗੱਡੀਆਂ ਵਾਸਤੇ ਠੀਕ ਆ, ਯਾਨੀ ਕਿ ਸਾਈਕਲ ਵਾਸਤੇ ਇੰਨਾ ਵਧੀਆ ਸਾਨੂੰ ਨਹੀਂ ਲੱਗਿਆ, ਕਿਉਂਕਿ ਇੱਕ ਤਾਂ ਸਮਾਨ ਲੋਡ ਸੀਗਾ ਤੇ ਜਦੋਂ ਟੁੱਟਿਆ ਹੋਣ ਕਰਕੇ ਉਖਲੀ ਦੇ ਵਿੱਚ ਸਾਡਾ ਸਾਈਕਲ ਵੱਜਦਾ ਸੀ ਤੇ ਸਾਨੂੰ ਧਿਆਨ ਰੱਖਣਾ ਪੈਂਦਾ ਸੀ। ਹਾਂਜੀ ਦੋਸਤੋ, ਕਿੱਦਾਂ ਜੀ? ਮੇਰੇ ਹਿਸਾਬ ਨਾਲ ਆਹ ਰੋਡ ਸਾਰੇ ਹੀ ਪੰਜਾਬ ਵਾਲੇ ਲੰਘੇ ਹੋਣੇ ਆ ਵੀ ਸਾਰੇ ਜਿਹੜੇ ਵੀਡੀਓ ਵੀ ਦੇਖ ਰਹੇ ਆ, ਤੁਹਾਨੂੰ ਪਤਾ ਹੀ ਆ। ਇੱਧਰ ਦੇਖੋ, ਟਰੱਕ ਆ ਰਿਹਾ। ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਣਾ ਬਈ ਕਿ ਆਪਣੇ ਸਾਰੇ ਪੰਜਾਬ ਵਾਲਿਆਂ ਨੇ ਇਹ ਚੀਜ਼ਾਂ ਦੇਖੀਆਂ ਵੀ ਹੋਣੀਆਂ ਤੇ ਕਰੀਆਂ ਵੀ ਹੋਣੀਆਂ। ਤੇ 'ਚ ਭੁੱਖ ਲੱਗੀ ਸੀ ਜਾਂਦੇ ਜਾਂਦੇ। ਉਹ ਦੇਖੋ ਮੋਹਿਤ ਬਾਈ ਖੜਾ ਹੈਗਾ ਤੇ ਖਾਈ ਜਾਂਦਾ। ਪੰਜਾਬੀਆਂ ਨੂੰ ਤਾਂ ਪਤਾ ਹੀ ਆ, ਜਿਹੜਾ ਆਪਣਾ ਹਰ ਪਿੰਡ ਦੇ ਵਿੱਚ, ਹਰ ਘਰ ਦੇ ਵਿੱਚ ਨੇੜ ਤੇੜ ਹੁੰਦਾ ਹੀ ਆ ਤੂਤ। ਤੇ ਸਾਨੂੰ ਇੱਕ ਤੂਤ ਦਿਖਿਆ ਸੀਗਾ, ਤੇ ਤੂਤੀਆਂ ਬਹੁਤ ਕਾਲੀਆਂ ਕਾਲੀਆਂ ਸੀ ਤੇ ਮੈਂ ਸੋਚਿਆ ਵੀ ਕਿਉਂ ਨਾ ਇਹ ਖਾਧੀਆਂ ਜਾਣ, ਨਾਲੇ ਥੋੜੀ ਜਿਹੀ ਐਨਰਜੀ ਮਿਲ ਜਾਣੀ ਹੈ ਮੈਨੂੰ। ਦੇਖੋ ਬਈ ਕਿੰਨੀਆਂ ਸ਼ਾਹ ਕਾਲੀਆਂ। ਦੇਖੋ ਸੜਕ ਤੇ ਕੀ ਹਾਲ ਹੋਇਆ ਪਿਆ ਤੂਤੀਆਂ ਦੇ ਰੰਗ ਨਾਲ।
ਦੇਖ ਇੱਧਰ ਰੰਗ।
ਜੇ ਬਾਈ ਆਪਣੇ ਹੱਥਾਂ ਦਾ ਰੰਗ ਦਿਖਾ ਰਿਹਾ। ਠੀਕ ਹੈ ਜੀ, ਮਿਲਦੇ ਆ ਫਿਰ। ਰਸਤੇ 'ਚ ਰੁਕੇ ਸੀ, ਤੂਤੀਆਂ ਖਾਈ ਜਾਂਦੇ ਸੀ ਤੇ ਬਾਈ ਵਰਗੇ ਸਾਨੂੰ ਹੌਸਲਾ ਦੇਣ ਲਈ ਸਾਡੇ ਕੋਲੇ ਰੁਕ ਗਏ। ਕਿੱਥੋਂ ਬਾਈ ਜੀ?
ਅਸੀਂ ਵੀਰੇ ਰਾਜਗੜ੍ਹ।
ਰਾਜਗੜ੍ਹ ਪਿੰਡ ਆ ਵੀਰੇ।
ਰਾਜਗੜ੍ਹ ਆ ਬਾਈ ਹੁਣਾਂ ਦਾ ਪਿੰਡ ਤੇ ਬਾਈ ਹੋਣਾਂ ਸਾਨੂੰ ਮੋਟੀਵੇਸ਼ਨ ਕਰਨ ਲਈ ਰੁਕ ਗਏ ਵੀ ਕਹਿੰਦੇ ਬਹੁਤ ਵਧੀਆ ਹੈਗਾ, ਵਧੀਆ ਲੱਗਿਆ।
ਅਸੀਂ ਤਾਂ ਕੋਲੇ ਦੀ ਲੰਘ ਕੇ ਵੀਰੇ ਉਹਨਾਂ ਨੂੰ ਵਾਪਸ ਮੁੜ ਕੇ ਆਏ।
ਸਾਡੀ ਖਾਤਰ ਬਾਈ ਉਹਨੂੰ ਸਪੈਸ਼ਲ ਮੁੜ ਕੇ ਆਏ ਆ ਵੀ ਅਸੀਂ ਤਾਂ ਆਪਦੇ ਤੂਤੀਆਂ ਦੇ ਬਿਜੀ ਸੀਗੇ।
ਬਹੁਤ ਵਧੀਆ ਜੀ, ਬਹੁਤ ਵਧੀਆ।
ਇਹ ਖੜਾ ਬਾਈ ਮੋਹਿਤ। ਤੋ ਇਹ ਵਿਊ ਤੁਸੀਂ ਪਹਿਲਾਂ ਵੀ ਦੇਖ ਚੁੱਕੇ ਆ, ਪਰ ਹੁਣ ਅਸੀਂ ਮੇਨ ਰਸਤਾ ਸਾਡਾ ਅਨੰਦਪੁਰ ਸਾਹਿਬ ਤੋਂ ਸਾਨੂੰ ਮਿਲ ਗਿਆ। ਇੱਥੋਂ ਹੀ ਸਿੱਧੇ ਸਿੱਧੇ ਚੱਲਦੇ ਜਾਣਾ ਤੇ ਅਨੰਦਪੁਰ ਸਾਹਿਬ ਅਸੀਂ ਪਹੁੰਚ ਜਾਣਾ ਤੇ ਇਹ ਨਹਿਰ ਦੇ ਨਾਲ ਨਾਲ ਜਾਣਾ। ਤੇ ਨਹਿਰ ਤੇ ਇੱਕ ਸਾਨੂੰ ਵਧੀਆ ਚੀਜ਼ ਲੱਗੀ, ਇੱਥੇ ਦੋ ਪੁਲ ਆ ਜੋ ਜੁਆਇੰਟ ਆ। ਇੱਥੋਂ ਦੋ ਨਹਿਰਾਂ ਚੱਲਦੀਆਂ ਗੀਆਂ, ਇੱਕ ਉਧਰ ਨੂੰ, ਇੱਕ ਇੱਧਰ ਰਾੜਾ ਸਾਹਿਬ ਸਾਈਡ ਚੱਲ ਜਾਂਦੀ ਹੈ, ਇੱਕ ਲੁਧਿਆਣਾ ਸਾਈਡ ਚੱਲ ਜਾਂਦੀ ਹੈ।
ਅਨੰਦਪੁਰ ਸਾਹਿਬ ਪਹੁੰਚ ਕੇ।
ਤੇ ਸਾਨੂੰ ਵਧੀਆ ਲੱਗਿਆ ਤਾਂ ਕਰਕੇ ਇਹਨੂੰ ਸ਼ੂਟ ਕਰ ਲਿਆ।
ਪਿੱਛੇ ਧੁੱਪ ਜ਼ਿਆਦਾ ਆ ਰਹੀ ਹੈ ਇਸ ਕਰਕੇ।
ਤੇ ਬਾਈ ਮੋਹਿਤ ਵੀਡੀਓ ਬਣਾ ਰਿਹਾ ਤੇ ਆਹ ਬਾਈ ਦਾ ਚੈਨਲ ਆ ਤੇ ਇਹਨੂੰ ਸਬਸਕ੍ਰਾਈਬ ਕਰ ਦਿਓ ਬਾਈ, ਬਾਈ ਨੂੰ ਸਪੋਰਟ ਕਰਿਓ ਜਰੂਰ। ਤੇ ਬਾਈ ਵੀ ਸਾਨੂੰ ਹੈਲੋ ਬੁਲਾ ਕੇ ਲੰਘੇ ਆ। ਤੇ ਅਸੀਂ ਇੱਥੋਂ ਅਨੰਦਪੁਰ ਸਾਹਿਬ ਵੱਲ ਜਾ ਰਹੇ ਆ ਤੇ ਮੇਰਾ ਰੰਗ ਵੀ ਬਾਈ ਧੁੱਪ 'ਚ ਰਹਿਣ ਨਾਲ ਨਾ ਯਾਰ ਸਾਈਕਲ।